ਮੇਰੇ ਫਾਦਰ ਸਾਹਿਬ ਇੱਥੇ ਦਰਾਹੀ ਗੁਰਦੁਆਰੇ ਪ੍ਰਧਾਨ ਸੀਗੇ ਠੀਕ ਹੈ ਸਾਡਾ ਵਧੀਆ ਸੀ ਇੱਕ ਦੋ ਦੁਕਾਨਾਂ ਸਾਡੇ ਕੋਲ ਸੀਗਾ ਸਹੀ ਸੀ 2014 ਦੇ ਵਿੱਚ ਉਹਨਾਂ ਨੂੰ ਇਹਨਾਂ ਨੇ ਕਿਸੇ ਨੇ ਦੱਸ ਪਈ ਵੀ ਵਿਆਹ ਕਰਨਾ ਠੀਕ ਹੈ ਉਹ ਇਹਦੇ ਫਾਦਰ ਸਾਹਿਬ ਉੱਥੇ ਅਕਾਲ ਮਾਰਕੀਟ ਦੇ ਵਿੱਚ ਰੇੜੀ ਲਗਾਉਂਦੇ ਸੀ ਮੈਂ ਕੋਈ ਰੇੜੀ ਲਾਉਣ ਨੂੰ ਗਲਤ ਕੰਮ ਨਹੀਂ ਕਹਿੰਦਾ ਜੇ ਸਾਡੇ 'ਚ ਗਲਤ ਹੁੰਦਾ ਤਾਂ ਅਸੀਂ ਵਿਆਹ ਹੀ ਨਹੀਂ ਕਰਦੇ ਭਾਜੀ ਹੈਨਾ ਚਲੋ ਅਸੀਂ ਵੀ ਮਹਾਰਾਜ ਦੀ ਕਿਰਪਾ ਠੀਕ ਸੀ ਮਾੜੇ ਨਹੀਂ ਸੀ ਠੀਕ ਸੀ ਅਸੀਂ ਕੁਝ ਵੀ ਏਦਾਂ ਦੀ ਗੱਲ ਨਹੀਂ ਕੀਤੀ ਅਸੀਂ ਇੱਕ ਦੂਸਰ ਆਪਸ ਵਿੱਚ ਦੇਖਿਆ ਉਹ ਕਹਿੰਦੇ ਠੀਕ ਆ ਠੀਕ ਆ ਵਿਆਹ ਹੋ ਗਿਆ ਬੱਚੇ ਉਸ ਤੋਂ ਬਾਅਦ ਜਨਾਨੀ ਮੇਰੀ ਇਹ ਨਾਂ ਨਾ ਮੈਂ ਹੁਣ ਇਹਨਾਂ ਨੂੰ ਛੱਡਿਆ ਹੈ ਇਹ ਬੰਦੇ ਨੇ ਇਹਦੇ ਦਿਮਾਗ 'ਚ ਇਹ ਗੱਲ ਪਾਤੀ ਜਿਵੇਂ ਆਪਣੀ ਜਨਾਨੀ ਛੱਡਣੀ ਹੋਵੇ ਬਾਈ ਪਿਛਲੇ 9 ਮਹੀਨੇ ਪਹਿਲਾਂ ਵੀ ਇਹਨੇ ਵੀਡੀਓ ਪਾਈ ਹੈ ਸਾਰੇ ਘਰ ਦੇ ਭੇਦ ਜੋ ਮੈਂ ਕੰਗਰੇਸ ਕਰਦਾ ਜੋ ਮੇਰੇ ਕੋਲ ਹੈ ਜੋ ਮੈਂ ਖਾਣਾ ਪੀਣਾ ਕਮਰੇ ਦੇ ਵਿੱਚ ਰਿਕਾਰਡਿੰਗ ਅਪਰਿੰਕਲ ਨੂੰ ਜਾ ਰਹੀਆਂ ਜੀ ਪ੍ਰਿੰਕਲ ਕੌਣ ਹੈ ਕਾਦੇ ਲਈ ਬਸ ਉਹਨੂੰ ਮੇਰੇ ਤੇ ਰੰਜਿਸ਼ ਹੈ ਉਹਨੇ ਮੈਨੂੰ ਕੰਮ 'ਚ ਹਿੱਸਾ ਪਾਉਣ ਨੂੰ ਕਿਹਾ ਸੀ ਮੈਂ ਨਹੀਂ ਪਾਇਆ ਹੁਣ ਮੇਰੇ ਤੋਂ ਗੱਲਾਂ ਗੱਲਾਂ 'ਚ ਬੰਦਾ ਜਨਾਨੀ ਨੂੰ ਹੀ ਦੱਸਦਾ ਜਿਵੇਂ ਇੰਸ਼ੋਰੈਂਸਾਂ ਕਰਾਈਆਂ ਹੋਈਆਂ ਬੱਚੇ ਦੀਆਂ ਇੱਕ ਇੱਕ ਦੀ বিজে কারণ ਕੋਈ ਵੀ ਗੱਲਬਾਤ ਹੁੰਦੀ ਆ ਨੌਵੇਂ ਨਹੀਂ ਤੂੰ ਮੈਂ ਹੁਣ ਚੇਂਜ ਕਰਵਾਤਾ ਚਲੋ ਉਹ ਤਾਂ ਮੇਰੀ ਮਰਜ਼ੀ ਮੈਂ ਜਿਹਨੂੰ ਮਰਜ਼ੀ ਰੱਖਾਂ ਨਾ ਰੱਖਾਂ ਪਰ ਮੈਂ ਦੱਸਤਾ ਇਹ ਗੱਲ ਇਹਨਾਂ ਦੇ ਦਿਮਾਗ 'ਚ ਕਲਿੱਕ ਕਰ ਗਈ ਵੀ ਜੇ ਇਹਨੂੰ ਕੁਝ ਹੁੰਦਾ ਵੀਰੇ ਮੇਰੇ ਕੋਈ ਤਾਏ ਚਾਚੇ ਨੂੰ ਨਹੀਂ ਬੁલાਂਦੀ ਮੇਰੇ ਛੱਡੋ ਭਾਜੀ ਆਪਣੇ ਨੂੰ ਨਹੀਂ ਬੁલાਂਦੀ ਮੇਰੇ ਨੂੰ ਤਾਂ ਛੱਡੋ ਮੇਰੇ ਮੇਰੇ ਤਾਏ ਚਾਚੇ ਕਿਸੇ ਨੂੰ ਵੀ ਪੁੱਛ ਲਓ ਕੱਲ ਸਾਰਾ ਦਰਹਾ ਆ ਅਸੀਂ ਵੀਰੇ ਐਂ ਥੋੜੀ ਕਿਤੇ ਭੇਜਦੀ ਸਾਰਾ ਕੁਝ ਲਿਖਾ ਕੇ ਭੇਜਿਆ ਸਾਰਾ ਕੁਝ ਕਰਕੇ ਭੇਜਿਆ ਕਿਉਂਕਿ ਇਹ ਫਾਈਨਲ ਡਿਸੀਜਨ ਸੀ ਵੀ ਹੁਣ ਰਹਿਣਾ ਪਰ ਮੈਂ ਸੱਚ ਕਹਿਣਾ ਬਾਈ ਜੀ ਮੈਂ ਰਹਿਣਾ ਸਿੱਧੀ ਗੱਲ ਹੈ ਪਰ ਮੈਂ ਕੋ ਵਿਰੋਧ ਨਹੀਂ ਕੁਝ ਮੈਂ ਕੋਈ ਗਲਤ ਕੰਮ ਨਹੀਂ ਕਰਨਾ ਜੋ ਮੈਨੂੰ ਕਾਨੂੰਨ ਅਨਸਾਰ ਖਰਚਾ ਲਾਉਣਗੇ ਮੈਂ ਪਹਿਲਾਂ ਹੀ ਚੱਲਣ ਨੂੰ ਤਿਆਰ ਸਿਟੀ ਸਾਹਿਬ ਉਹ ਤਾਂ ਤੁਹਾਡਾ ਚਲੋ ਨਿੱਜੀ ਫੈਸਲਾ ਰਹਿਣਾ ਜੀ ਰਹਿਣਾ ਪਰ ਲੇਕਿਨ ਜਿਹੜਾ ਕੱਲ ਇਹ ਸਭ ਕੁਝ ਹੋਇਆ ਇਹਨੂੰ ਤੁਸੀਂ ਪਬਲਿਸਿਟੀ ਸਟੰਟ ਕਹਿ ਰਹੇ ਹੋ ਜਾਂ ਫਿਰ ਇਹ ਮਾਰਕੀਟ ਕੀ ਹੈ ਡਰਾਮਾ ਕੀ ਸੀਗਾ ਮਾਰਕੀਟ ਤੁਸੀਂ ਉੱਤੇ ਗਾਈਡ ਲਈ ਹੈ ਤੁਹਾਨੂੰ ਕੋਈ ਨਿਸ਼ਾਨ ਦਿਖਿਆ ਮੈਡੀਕਲ ਪੂਰਾ ਕਲੀਅਰ ਆਇਆ ਜੀ ਤੁਸੀਂ ਦੱਸੋ ਪਬਲਿਸਿਟੀ ਸਟੰਟ ਚ ਬਾਈ ਕੋਈ ਆਪਣੀ ਘਰ ਵਾਲੀ ਥੋੜੀ ਛੱਡ ਦੂ ਤੁਸੀਂ ਦੱਸੋ ਇਹ 3 ਸਾਲ ਪਹਿਲਾਂ ਤੁਹਾਡੇ ਨਾਲ ਇਹ ਡਿਸਪਿਊਟ ਹੋਇਆ ਸੀ ਉਹਨਾਂ ਨੇ ਬਾਈਟ 'ਚ ਵੀ ਕਿਹਾ ਕਿ 1 ਸਾਲ ਪਹਿਲਾਂ ਵੀ ਐਸੇ ਤਰੀਕੇ ਦਾ ਇਨਸੀਡੈਂਟ ਹੋਇਆ ਸੀਗਾ ਮੇਰੇ ਦੇਵਰ ਨੇ ਮੇਰੇ ਤੇ ਹੱਥ ਪਾਇਆ ਸੀ ਇਦਾਂ ਦਾ ਕੁਝ ਉਹਨਾਂ ਨੇ ਕੁੱਲਿਆ ਰੱਪਾ ਦਵਾਰੇ ਕਿਉਂ ਰਹਿਣ ਲੱਪੇ ਜੀ ਤੇ ਰੱਪਾ ਦਵਾਰੇ ਕਿਉਂ ਆਏ ਜੇ ਮੇਰੇ ਦੇਵਰੇ ਨੇ ਨਹੀਂ ਗਲਤ ਹੈ ਆਪਾਂ ਦਵਾਰੇ ਕਿਉਂ ਵਾਪਸ ਆਏ ਫਿਰ ਡਿਸਪਿਊਟ ਕਿਉਂ ਹੋ ਗਿਆ ਇਹ ਰੱਪਾ ਪਾਈਓ ਛੱਡ ਹੀ ਨਹੀਂ ਰਿਹਾ ਪ੍ਰਿੰਕਲ ਇਹਨੂੰ ਸਮਝ ਹੀ ਨਹੀਂ ਆ ਰਹੀ ਇਹਨਾਂ ਨੇ ਪੈਸੇ ਚਾਹੁੰਦੇ ਨੇ ਮਰਵਾਣਾ ਇਹਨਾਂ ਨੇ ਮੈਨੂੰ ਬੋਲੋ ਤਾਂ ਹੀ ਵਾਈਫ ਇਹ ਕਹਿ ਰਹੀ ਕਿ ਮੇਰਾ ਪ੍ਰਿੰਕਲ ਨਾ ਕੋਈ ਲੈ ਰਹਾ ਤੇ ਇਹ ਕਹਾਂਗਾ ਉਹਨੇ ਬਾਈਟ ਤੇ ਗਿਆ ਤੇ ਇਹਨਾਂ ਨੇ ਕਿਹਾ ਇਹਨਾਂ ਨੂੰ ਸ਼ੱਕ ਹੈ ਕਿ ਮੈਂ ਪ੍ਰਿੰਕਲ ਦੇ ਕਹਿਣ ਤੇ ਸਭ ਕੁਝ ਕਰਦਾ ਹਾਂ ਹਾਂ ਨਹੀਂ ਹਾਂ ਆ ਲੋ ਕੱਲ ਫੜੇ ਗਏ ਨੇ ਕਿ ਸਾਰੀਆਂ ਗੱਡੀਆਂ ਪ੍ਰਿੰਕਲ ਦੇ ਘੁੰਮਦੀਆਂ ਨੇ ਮੈਂ ਇਹਨੂੰ ਬਿਠਾ ਕੇ ਉੱਪਰ ਗਲਾ ਕੇ ਵਾਪਸ ਲੈ ਕੇ ਆਇਆ ਮੋਟਾ-ਮੋਟਾ ਕਾਰਨ ਕੀ ਮੰਨਦੇ ਹੋ ਦੇ ਪਿੱਛੇ ਪੈਸਾ ਜੈਲਸੀ ਤੇ ਪੈਸਾ ਵੀ ਮੈਂ ਇਹਨਾਂ ਨਾਲ ਵਰਤਦਾ ਨਹੀਂ ਹੈਗਾ ਵੀ ਮੈਂ ਇਹਨਾਂ ਨਾਲ ਵਰਤਦਾ ਨਹੀਂ ਹੈਗਾ ਠੀਕ ਹੈ ਭਾਈ ਇਹ ਕਿਸੇ ਨਾਲ ਵਰਤਦੀ ਨਹੀਂ ਮੇਰੇ ਫਾਦਰ ਸਾਹਿਬ ਇੱਥੇ ਦਰਾਹੀ ਗੁਰਦੁਆਰੇ ਪ੍ਰਧਾਨ ਸੀਗੇ ਠੀਕ ਹੈ ਸਾਡਾ ਵਧੀਆ ਸੀ ਇੱਕ ਦੋ ਦੁਕਾਨਾਂ ਸਾਡੇ ਕੋਲ ਸੀ ਗਿਆ ਸਹੀ ਸੀ 2014 ਦੇ ਵਿੱਚ ਉਹਨਾਂ ਨੂੰ ਇਹਨਾਂ ਨੇ ਕਿਸੇ ਨੇ ਦੱਸ ਪਾਈ ਵੀ ਵਿਆਹ ਕਰਨਾ ਵਾ ਠੀਕ ਹੈ ਉਹ ਇਹਦੇ ਫਾਦਰ ਸਾਹਿਬ ਉੱਥੇ ਅਕਾਲ ਮਾਰਕੀਟ ਦੇ ਵਿੱਚ ਰੇੜੀ ਲਗਾਉਂਦੇ ਸੀ ਮੈਂ ਕੋਈ ਰੇੜੀ ਲਾਉਣ ਨੂੰ ਗਲਤ ਕੰਮ ਨਹੀਂ ਕਹਿੰਦਾ ਜੇ ਸਾਡੇ 'ਚ ਗਲਤ ਹੁੰਦਾ ਤੇ ਅਸੀਂ ਵਿਆਹ ਹੀ ਨਹੀਂ ਕਰਦੇ ਭਾਜੀ ਹੈਨਾ ਚਲੋ ਅਸੀਂ ਵੀ ਮਹਾਰਾਜ ਦੀ ਕਿਰਪਾ ਠੀਕ ਸੀ ਮਾੜੇ ਨਹੀਂ ਸੀ ਠੀਕ ਸੀ ਅਸੀਂ ਕੁਝ ਵੀ ਐਡਾ ਦੀ ਗੱਲ ਨਹੀਂ ਕੀਤੀ ਅਸੀਂ ਕਿਰਸਾ ਆਪਸ ਵਿੱਚ ਦੇਖਿਆ ਉਹ ਕਹਿੰਦੇ ਠੀਕ ਆ ਠੀਕ ਆ ਵਿਆਹ ਹੋ ਗਿਆ ਬੱਚੇ ਹੋਏ ਸੈਟਲ ਚਲੀ ਗਈ ਉਸ ਤੋਂ ਬਾਅਦ ਜਦੋਂ ਨਹੀਂ ਮੇਰੀ ਇਹਨਾਂ ਨਾਲ ਮੈਂ ਹੁਣ ਇਹ ਇਹ ਬੰਦੇ ਨੇ ਇਹਦੇ ਦਿਮਾਗ 'ਚ ਇਹ ਗੱਲ ਪਾਤੀ ਜਿਵੇਂ ਆਪਣੀ ਜਨਾਨੀ ਛੱਡਣੀ ਹੋਵੇ ਬਾਈ ਪਿਛਲੇ 9 ਮਹੀਨੇ ਪਹਿਲਾਂ ਵੀ ਇਹਨੇ ਵੀਡੀਓ ਪਾਈ ਹੈ ਸਾਰੇ ਘਰ ਦੇ ਭੇਦ ਜੋ ਮੈਂ ਕੰਗਰੈਸ ਕਰਦਾ ਜੋ ਮੇਰੇ ਕੋਲ ਹੈ ਜੋ ਮੈਂ ਖਾਣਾ ਪੀਣਾ ਕਮਰੇ ਦੇ ਵਿੱਚ ਰਿਕਾਰਡਿੰਗ ਅਪਰਿੰਕਲ ਨੂੰ ਜਾ ਰਹੀਆਂ ਜੀ ਪ੍ਰਿੰਕਲ ਕੌਣ ਹੈ ਕਾਦੇ ਲਈ ਬਸ ਉਹਨੂੰ ਮੇਰੇ ਤੇ ਰੰਜਿਸ਼ ਹੈ ਉਹਨੇ ਮੈਨੂੰ ਕੰਮ 'ਚ ਹਿੱਸਾ ਪਾਉਣ ਨੂੰ ਕਿਹਾ ਸੀ ਮੈਂ ਨਹੀਂ ਪਾਇਆ ਹੁਣ ਮੇਰੇ ਤੋਂ ਗੱਲਾਂ ਗੱਲਾਂ 'ਚ ਬੰਦਾ ਜਨਾਨੀ ਨੂੰ ਹੀ ਦੱਸਦਾ ਜੀ ਮੈਂ ਇੰਸ਼ੋਰੈਂਸਾਂ ਕਰਾਈਆਂ ਹੋਈਆਂ ਬੱਚੇ ਦੀਆਂ ਇੱਕ ਇੱਕ ਦੀ 2-2 ਕਰੋੜ ਦੀ ਇੰਸ਼ੋਰੈਂਸ ਹੈਗੀ ਹੈ ਵੀ ਜੇ ਕੱਲ ਨੂੰ ਕੋਈ ਵੀ ਗੱਲਬਾ ਮੈਂ ਹੁਣ ਚੇਂਜ ਕਰਵਾਤਾ ਚਲੋ ਉਹ ਤਾਂ ਮੇਰੀ ਮਰਜ਼ੀ ਮੱਜ ਨੂੰ ਮਰਜ਼ੀ ਰੱਖਾ ਨਾ ਰੱਖਾ ਪਰ ਮੈਂ ਦੱਸਤਾ ਇਹ ਗੱਲ ਇਹਨਾਂ ਦੇ ਦਿਮਾਗ 'ਚ ਕਲਿੱਕ ਕਰ ਗਈ ਵੀ ਜੇ ਇਹਨੂੰ ਕੁਝ ਹੁੰਦਾ ਵੀਰੇ ਮੇਰੇ ਕੋਈ ਤਾਏ ਚਾਚੇ ਨੂੰ ਨਹੀਂ ਬੁਲਾਉਂਦੀ ਮੇਰੇ ਛੱਡੋ ਭਾਜੀ ਆਪਣੇ ਨੂੰ ਨਹੀਂ ਬੁਲਾਉਂਦੀ ਮੇਰੇ ਨੂੰ ਤਾਂ ਛੱਡੋ ਮੇਰੇ ਮੇਰੇ ਤਾਏ ਚਾਚੇ ਕਿਸੇ ਨੂੰ ਵੀ ਪੁੱਛ ਲੋ ਕੱਲ ਸਾਰਾ ਦਰਾਹਾ ਆ ਜੀ ਵੀਰੇ ਐਂ ਥੋੜੀ ਕਿਤੇ ਭੇਜਦੀ ਸਾਰਾ ਕੁਝ ਲਿਖਾ ਕੇ ਭੇਜਿਆ ਸਾਰਾ ਕੁਝ ਕਰਕੇ ਭੇਜਿਆ ਕਿਉਂਕਿ ਇਹ ਫਾਈਨਲ ਡਿਸੀਜਨ ਸੀ ਵੀ ਹੁਣ ਰਹਿਣਾ ਨਾ ਪਰ ਮੈਂ ਸੱਚ ਕਹਣਾ ਬਾਈ ਜੀ ਮੈਂ ਰਹਿਣਾ ਸਿੱਧੀ ਗੱਲ ਹੈ ਪਰ ਮੈਂ ਕੋਈ ਵਿਰੋਧ ਨਹੀਂ ਕੁਝ ਮੈਂ ਕੋਈ ਗਲਤ ਕੰਮ ਨਹੀਂ ਕਰਨਾ ਜੋ ਮੈਨੂੰ ਕਾਨੂੰਨ ਅਨਸਾਰ ਖਰਚਾ ਲਾਉਣਗੇ ਮੈਂ ਪਹਿਲਾਂ ਹੀ ਚੱਲਣ ਨੂੰ ਤਿਆਰ ਸਿੱਟੀਆਂ ਸਾਹਿਬ ਉਹ ਤਾਂ ਤੁਹਾਡਾ ਚਲੋ ਨਿੱਜੀ ਫੈਸਲਾ ਰਹਿਣਾ ਜਿਹੜਾ ਨਾ ਪਰ ਲੇਕਿਨ ਜਿਹੜਾ ਕੱਲ ਇਹ ਸਭ ਕੁਝ ਹੋਇਆ ਇਹਨੂੰ ਤੁਸੀਂ ਪਬਲਿਕਿਟੀ ਸਟੈਂਡ ਕਹਿ ਰਹੇ ਹੋ ਜਾਂ ਫਿਰ ਇਹ ਮਾਰਕਟ ਕੀ ਹੈ ਡਰਾਮਾ ਕੀ ਸੀਗਾ ਮਾਰਕਟ ਤੁਸੀਂ ਉੱਥੇ ਆਈਡ ਲਾਈ ਹੈ ਤੁਹਾਨੂੰ ਕੋਈ ਨਿਸ਼ਾਨ ਨਹੀਂ ਦਿਖਿਆ ਮੈਡੀਕਲ ਪੂਰਾ ਕਲੀਅਰ ਆਇਆ ਜੀ ਤੁਸੀਂ ਦੱਸੋ ਪਬਲਿਕਿਟੀ ਸਟੈਂਡ ਚ ਬਾਈ ਕੋਈ ਆਪਣੀ ਘਰ ਵਾਲੀ ਥੋੜੀ ਛੱਡ ਦੋ ਤੁਸੀਂ ਦੱਸੋ ਸਿੱਟੇ ਸਾਹਿਬ ਇੱਕ ਸਾਲ ਪਹਿਲਾਂ ਤੁਹਾਡੇ ਨਾਲ ਇਹ ਡਿਸਪਿਊਟ ਹੋਇਆ ਸੀ ਉਹਨਾਂ ਨੇ ਬਾਈਟ 'ਚ ਵੀ ਕਿਹਾ ਕਿ ਇੱਕ ਸਾਲ ਪਹਿਲਾਂ ਵੀ ਐਸੇ ਤਰੀਕੇ ਦਾ ਇਨਸੀਡੈਂਟ ਹੋਇਆ ਸੀਗਾ ਮੇਰੇ ਦੇਵਰ ਨੇ ਮੇਰੇ ਹੱਥ ਪਾਏ ਸੀ ਇਦਾਂ ਦਾ ਕੁਝ ਉਹਨਾਂ ਨੇ ਕੁੱਲਿਆ ਰੱਪਾ ਦਵਾਰੇ ਕਿਉਂ ਰਹਿਣ ਲੱਪੇ ਜੀ ਤੇ ਰੱਪਾ ਦਵਾਰੇ ਕਿਉਂ ਆਏ ਜੇ ਮੇਰੇ ਦੇਵਰੇ ਨੇ ਨਹੀਂ ਗਲਤ ਹੈ ਆਪਾਂ ਦਵਾਰੇ ਕਿਉਂ ਵਾਪਸ ਆਏ ਫਿਰ ਡਿਸਪਿਊਟ ਕਿਉਂ ਹੋ ਗਿਆ ਇਹ ਰੱਪਾ ਪਾਈ ਉਹ ਛੱਡ ਹੀ ਨਹੀਂ ਰਿਹਾ ਪ੍ਰਿੰਕਲ ਇਹਨੂੰ ਸਮਝ ਹੀ ਨਹੀਂ ਆ ਰਹੀ ਇਹਨਾਂ ਨੇ ਪੈਸੇ ਚਾਹੁੰਦੇ ਨੇ ਮਰਵਾਣਾ ਇਹਨਾਂ ਨੇ ਮੈਨੂੰ ਬੋਲੋ ਅਦੀਵਾਇਸ ਇਹ ਕਹਿ ਰਹੀ ਕਿ ਮੇਰਾ ਪ੍ਰਿੰਕਲ ਨਾ ਕੋਈ ਲੈ ਰ ਰਿਹਾ ਤੇ ਹੀ ਪੜਾਏਗਾ ਉਹਨੇ ਬਾਈਟ ਤੇ ਗਿਆ ਤੇ ਇਹਨਾਂ ਨੇ ਕਿਹਾ ਇਹਨਾਂ ਨੂੰ ਸ਼ੱਕ ਹੈ ਕਿ ਮੈਂ ਪ੍ਰਿੰਕਲ ਦੇ ਕਹਿੰਦੇ ਤੇ ਸਭ ਕੁਝ ਕਰ ਦਿੰਦਾ ਹਾਂ ਉਹ ਨਹੀਂ ਹਾਂ ਹਲੋ ਕੱਲ ਫੜੇ ਗਏ ਨੇ ਕਿ ਸਾਰੀਆਂ ਗੱਡੀਆਂ ਪ੍ਰਿੰਕਲ ਦੇ ਘੋਂਦੀਆਂ ਨੇ ਮੈਂ ਇਹਨੂੰ ਬਿਠਾ ਕੇ ਉੱਪਰ ਗਲਾ ਕੇ ਵਾਪਸ ਲੈ ਕੇ ਆਇਆ ਮੋਟਾ ਮੋਟਾ ਕਾਰਨ ਕੀ ਮੰਨਦੇ ਉਹਦੇ ਪਿੱਛੇ ਪੈਸਾ ਜੈਲਸੀ ਤੇ ਪੈਸਾ ਵੀ ਮੈਂ ਇਹਨਾਂ ਨੂੰ ਵਰਤਦਾ ਨਹੀਂ ਹੈਗਾ ਵੀ ਮੈਂ ਇਹਨਾਂ ਨਾਲ ਵਰਤਦਾ ਨਹੀਂ ਹੈਗਾ ਠੀਕ ਹੈ ਭਈ ਇਹ ਕਿਸੇ ਨਾਲ ਵਰਤਦੀ